ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਕਿ ਇੱਕ ਤਾਂਘ ਜੇ ਪੂਰੀ ਹੋ ਜਾਏ ਨਾ ਤੇਰੀ, ਤੇਰੇ ਅੰਦਰ ਪੈਦਾ ਹੋ ਜਾਏ, ਤਾਂ ਤੇਰੀਆਂ ਸਾਰੀਆਂ ਆਸਾਂ ਪੂਰੀਆਂ ਹੋ ਸਕਦੀਆਂ ਨੇ। ਜਦੋਂ ਮਹਾਰਾਜ ਨੇ ਰਹਿਮਤ ਕਰਕੇ Guru ਨੇ ਕਿਰਪਾ ਕਰ ਦਿੱਤੀ ਤੇਰੇ ਤੇ, ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਜਦੋਂ ਸਾਡੀ ਤਾਂਘ ਪੂਰੀ ਕਰ ਦਿੱਤੀ। ਪਰ ਇੱਥੇ ਕਾਹਦੀ ਤਾਂਘ ਹੈ? ਇੱਥੇ Simran ਦੀ ਤਾਂਘ ਹੈ, ਤੇ ਬਾਕੀ ਤਾਂਘਾਂ ਤਾਂ ਵਿੱਚ ਹੀ ਆ ਜਾਂਦੀਆਂ ਨੇ। ਵੇਖੋ Simran ਬੰਦਗੀ, ਭਾਈ ਸਾਹਿਬ ਕਹਿੰਦੇ ਮੈਂ ਅਰਦਾਸ ਕਰਦਾ ਰਹਿੰਦਾ ਸੀ, ਤੇ ਅਰਦਾਸ ਵਿੱਚ ਬੜੀ ਵੱਡੀ ਸ਼ਕਤੀ ਹੈ। ਹਰ ਥਾਂ ਮਹਾਰਾਜ ਸੱਚੇ ਪਾਤਸ਼ਾਹ ਅੰਗ ਸੰਗ ਹੋ ਕੇ ਸਾਡੇ ਸਹਾਇਤਾ ਕਰਦੇ ਆ। ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਤੇ ਮੇਰੀ Simran ਵਾਲੀ ਤਾਂਘ ਸੀ ਜਿਹੜੀ ਪੂਰੀ ਕਰ ਦਿੱਤੀ। ਤੇ ਦਰਖਤ ਆ ਜਾਂਦਾ, ਛਾਂ ਤਾਂ ਆਪ ਹੀ ਆ ਜਾਂਦੀ ਹੈ। ਜਿਹੜੇ ਘਰ ਵਿੱਚ, ਜਿਹੜੇ ਹਿਰਦੇ ਵਿੱਚ Simran ਆ ਗਿਆ, ਭਾਵੇਂ ਅੱਜ ਤੋਂ ਹੀ ਸ਼ੁਰੂ ਕਰ ਦਿਓ, ਮਹੀਨੇ ਦੇ ਅੰਦਰ ਅੰਦਰ ਕਿਰਪਾ ਹੋ ਜਾਣੀ ਆ। ਆਖੋ ਸਤਨਾਮ। ਐਡੀ ਵੱਡੀ ਪਾਵਰ ਹੈ। ਪ੍ਰਭ ਪੂਰੀ ਲੋਚ ਹਮਾਰੀ। ਮਾਲਕ ਨੇ ਨਾਮ Simran ਦੀ ਤਾਂਘ ਪੂਰੀ ਕੀਤੀ। ਕਰ ਇਸ਼ਨਾਨ ਗ੍ਰਹਿ ਆਏ। ਕਹਿੰਦੇ ਜਦੋਂ ਅੰਦਰ ਦਾ ਇਸ਼ਨਾਨ, ਹੁਣ ਅਸੀਂ ਬਾਹਰ ਦਾ ਇਸ਼ਨਾਨ ਸਾਰੀ ਕਰਕੇ ਆਏ ਆ, ਪੜ੍ਹਿਆ ਲਿਖਿਆ ਜ਼ਮਾਨਾ, ਹਰ ਬੰਦਾ ਇਸ਼ਨਾਨ ਕਰਦਾ ਹੈ, ਤੇ ਤਨ ਦਾ ਇਸ਼ਨਾਨ ਵੀ ਕੀਤਾ, ਤਨ ਵਾਸਤੇ ਭੋਜਨ ਪਾਣੀ ਵੀ ਛਕਿਆ। ਹੁਣ ਮਨ ਦੀ ਖੁਰਾਕ ਕੀ ਹੈ? ਕਰ ਇਸ਼ਨਾਨ ਗ੍ਰਹਿ ਆਏ। ਅੰਦਰ ਦਾ ਇਸ਼ਨਾਨ ਨਾਮ Simran ਦੀ ਬਰਕਤ ਨਾਲ ਆਤਮਿਕ ਇਸ਼ਨਾਨ ਹੁੰਦਾ ਅੰਦਰ ਦਾ, ਜਦੋਂ ਅਸੀਂ ਅੰਤਰ ਆਤਮੇ ਵਿੱਚ ਟਿਕਦੇ ਹਾਂ। ਇਦਾਂ ਬਾਣੀ ਨੂੰ ਅਸੀਂ ਸਮਝਣਾ ਹੈ, ਨਹੀਂ ਤੇ ਮੱਥੇ ਟੇਕਦਿਆਂ ਦੀ ਜ਼ਿੰਦਗੀ ਲੰਘ ਜਾਣੀ ਹੈ, ਪੱਲੇ ਕੁਝ ਵੀ ਨਹੀਂ ਪੈਣਾ। ਖਾਲਸਾ ਜੀ, ਮੈਂ ਸਦਾ ਕੇਰਾਂ ਟਿਕਾ ਵਾਸਤੇ ਬੇਨਤੀ ਕਰਦਾ ਹੁੰਦਾ। ਮੈਂ ਇੱਕ ਵੀਰ ਨੂੰ ਵੀ ਪੁੱਛਿਆ, ਮਾਈ ਨੂੰ ਵੀ ਪੁੱਛਿਆ, ਮੈਂ ਕਿਹਾ ਵੀ ਤੂੰ ਇਹ ਦੱਸ ਵੀ ਆਪਣੀ ਜ਼ਿੰਦਗੀ 'ਚ ਕਿੰਨੇ ਕੁ ਭੋਗਾਂ ਤੇ ਜਾ ਆਇਆ ਹੋਏਗਾ, ਅਖੰਡ ਪਾਠਾਂ ਤੇ ਜਾਂ ਸਹਿਜ ਪਾਠਾਂ ਤੇ? ਉਹ ਕਹਿੰਦਾ ਜੀ, ਇੱਕ ਮਾਈ ਵੀ ਕਹਿੰਦੀ, ਮੈਂ ਉਹਨੂੰ ਵੀ ਪੁੱਛਿਆ, ਉਹ ਕਹਿੰਦੇ ਵੀ ਜਾਈ ਦਈ ਹੈ ਜੀ, ਕਦੇ ਖੁਸ਼ੀ 'ਚ ਜਾਂਦੇ ਆ, ਕਦੇ ਗਮੀ 'ਚ, ਬੜੇ ਭੋਗਾਂ ਤੇ ਜਾਂਦੇ ਆ। ਮੈਂ ਕਿਹਾ ਫਿਰ ਸ਼ਬਦ ਤਾਂ ਬਹੁਤ ਯਾਦ ਹੋ ਗਏ ਹੋਣੇ ਆ।
Katha Kirtan ਹਰੇਕ ਥਾਂ ਹੁੰਦਾ ਹੈ। ਕਹਿੰਦਾ ਬਸ ਧਿਆਨ ਹੀ ਨਹੀਂ ਹੁੰਦਾ ਜੀ, ਕਦੇ ਮਾੜਾ ਮੋਟਾ ਧਿਆਨ ਹੀ ਜੁੜਦਾ ਨਹੀਂ। ਰਿਸ਼ਤੇਦਾਰਾਂ ਨੂੰ ਮਿਲੀ ਗਿਲੀ ਦਾ ਲੰਗਰ ਪਾਣੀ ਛਕੀ ਦਾ ਆ ਜਾਂਦੇ ਆ ਤੇ ਜਾ ਕੇ ਕਹਿੰਦੇ ਆ ਭੋਗ ਤੇ ਜਾ ਕੇ ਆਏ ਆ ਜੀ। ਬਸ ਸਾਡੇ ਕੋਲ ਇੱਕੋ ਹੀ ਵਰਡ ਰਹਿਣਾ ਸਾਰੀ ਜ਼ਿੰਦਗੀ 'ਚ, ਉਹ ਕੀ ਹੈ ਵੀ ਭੋਗ ਤੇ ਗਏ ਸੀ ਤੇ ਭੋਗ ਤੋਂ ਆਏ ਆ। ਐਦੋਂ ਵਿਚਾਲੇ ਹੀ ਰਹਿ ਜਾਂਦਾ ਬਾਕੀ ਕੰਮ ਤਾਂ ਸਾਰਾ, ਵਿਚਾਲੇ ਹੀ ਰਹਿ ਜਾਂਦਾ ਸਾਰਾ ਕੰਮ। ਆਹ ਵੇਖੋ ਕਿੱਡੇ ਕੀਮਤੀ ਸ਼ਬਦ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰ। ਮਹਾਰਾਜ ਕਹਿੰਦੇ ਆਨੰਦ ਮੰਗਲ ਸੁਖ ਪਾਏ, ਤੇਰੇ ਅੰਦਰ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਪਦਾਰਥਾਂ ਦੀ ਕਿਹੜੀ ਗੱਲ ਹੈ, ਤੈਨੂੰ ਸੰਸਾਰ ਸਮੁੰਦਰ ਤੋਂ ਹੀ ਪਾਰ ਲੰਘਾ ਦੇਣਾ ਹੈ, ਭਾਵ ਕਿਸੇ ਕਿਸਮ ਦੀ ਕਮੀ ਨਹੀਂ ਆਣ ਦੇਣੀ। ਆਖੋ ਸਤਨਾਮ
Waheguru ਜੀ।
ਅਸੀਂ ਬਿਨਾਂ ਦੇਖੋ ਬਿਨਾਂ ਕੰਮ ਕੀਤਿਆਂ ਮਾਇਆ ਨਹੀਂ ਮਿਲਦੀ ਤੇ ਬਿਨਾਂ Simran ਕੀਤਿਆਂ ਉਹਦੀ ਬਖਸ਼ਿਸ਼ ਨਹੀਂ ਹੁੰਦੀ। ਆਖੋ ਸਤਨਾਮ। ਜੇ ਬੰਦਾ ਕੰਮ ਤੇ ਨਾ ਜਾਏ, ਹੁਣ ਹਰ ਬੰਦਾ ਚਾਹੁੰਦਾ ਵੀ ਕੋਈ ਨੌਕਰੀ ਹੋਵੇ, ਕੋਈ ਕੰਮ ਹੋਵੇ, ਕੋਈ ਕਿੱਤਾ ਹੋਵੇ, ਤਾਂ ਜਾ ਕੇ ਆਪਣਾ ਸਿਸਟਮ ਚੱਲਣਾ ਹੈ। ਇਸੇ ਤਰ੍ਹਾਂ ਨਾਮ ਦੀ ਵੀ ਇੱਕ ਕਮਾਈ ਹੈ, ਇਹ ਵੀ ਇੱਕ ਮਿਹਨਤ ਹੈ। ਮਹਾਰਾਜ ਕਹਿੰਦੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਊਠਤ ਬੈਠਤ ਹਰ ਹਰ ਧਿਆਈਐ। ਕੀ ਕਿਹਾ ਮਹਾਰਾਜ ਨੇ? ਊਠਤ ਬੈਠਤ ਹਰ ਹਰ ਧਿਆਈਐ, ਵੀ ਉਹਨੂੰ ਚੇਤੇ ਰੱਖਣਾ, ਕੰਮ ਨਹੀਂ ਛੱਡਣਾ, ਨੌਕਰੀ ਵੀ ਕਰਨੀ ਆ, ਬਿਜ਼ਨਸ ਵੀ ਕਰਨਾ ਹੈ, ਖੇਤੀ ਵੀ ਕਰਨੀ ਹੈ, ਦੁਕਾਨ ਵੀ ਕਰਨੀ ਹੈ, ਪਰ ਨਾਮ ਨਹੀਂ ਛੱਡਣਾ। ਆਖੋ ਸਤਨਾਮ ਊਠਤ ਬੈਠਤ ਹਰ ਹਰ ਧਿਆਈਐ, ਅਨੰਦਿਨ ਸੁਕਿਰਤ ਕਰੀਐ।
ਸ੍ਰੀ Waheguru.
ਹੁਣ ਸੁਕਿਰਤ ਕਿਹਨੂੰ ਕਹਿੰਦੇ ਆ? ਨੇਕ ਕਰਮਾਂ ਨੂੰ। ਸੁਕਿਰਤ ਕਿਹਨੂੰ ਕਹਿੰਦੇ ਆ ਜੀ? ਨੇਕ ਕਰਮਾਂ ਨੂੰ। ਨੇਕ ਕਰਮ ਕਰਨੇ ਤੇ ਆਪੇ ਫਿਰ ਮਹਾਰਾਜ ਬੇੜਾ ਬੰਨੇ ਲਾ ਦਿੰਦੇ ਆ। ਕਿਉਂ ਚਿੰਤਾ ਕਰਦਾ ਹੈ? ਉਹ ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ। ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ।
ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ। ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ। ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ। ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ।
ਪਿਆਰੇ ਜੀ, ਬਾਬਾ ਬੇੜਾ ਬੰਨੇ ਲਾਵੇਗਾ। ਪਿਆਰਿਆ, ਬਾਬਾ ਬੇੜਾ ਬੰਨੇ ਲਾਵੇਗਾ।
ਪਿਆਰੇ ਜੀ, ਬਾਬਾ ਬੇੜਾ ਬੰਨੇ ਲਾਵੇਗਾ। ਪਿਆਰਿਆ, ਬਾਬਾ ਬੇੜਾ ਬੰਨੇ ਲਾਵੇਗਾ। ਪਿਆਰੇ ਜੀ, ਬਾਬਾ ਬੇੜਾ ਬੰਨੇ ਲਾਵੇਗਾ। ਪਿਆਰਿਆ, ਬਾਬਾ ਬੇੜਾ ਬੰਨੇ ਲਾਵੇਗਾ।
ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ। ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ।
ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ। ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ। ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ। ਨਾਮ ਜਪੀਏ ਕਮਾਈ ਕਰੀਏ ਹੱਕ ਦੀ, ਬਾਬਾ ਬੇੜਾ ਬੰਨੇ ਲਾਵੇਗਾ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆਹ ਕੰਮ ਕਰਨਾ ਸ਼ੁਰੂ ਕਰ ਦੇ। ਕਿਹੜਾ? ਊਠਤ ਬੈਠਤ ਹਰ ਹਰ ਧਿਆਈਐ, ਅਨੰਦਿਨ ਸੁਕਿਰਤ ਕਰੀਐ। ਕਹਿੰਦੇ ਹਰੀ ਨਾਮ ਦੀ ਇਹ ਨੇਕ ਕਮਾਈ ਕਰਨੀ ਸ਼ੁਰੂ ਕਰ ਦੇ। ਇਹੀ ਪੌੜੀ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ। ਐਦਾਂ ਜਦੋਂ ਸਮਝਾਂਗੇ ਨਾ ਗੁਰਬਾਣੀ ਨੂੰ, ਤੇ ਫੇਰ ਜ਼ਰੂਰ ਕੁਛ ਨਾ ਕੁਛ ਪੱਲੇ ਪਵੇਗਾ ਸਾਡੇ। Simran ਕਰਨਾ ਇਨਸਾਨ ਵਾਸਤੇ ਗੁਰੂ ਦੀ ਸਿੱਖਿਆ ਦਾ ਦੱਸਿਆ ਹੋਇਆ ਰਸਤਾ ਹੈ, ਸੰਤ ਕਾ ਮਾਰਗ। ਇੱਥੇ ਸੰਤ ਦਾ ਅਰਥ ਅਰਥ ਸਤਿਗੁਰੂ ਹੈ। ਸੰਤ ਦਾ ਅਰਥ ਸੰਤ ਵੀ ਹੁੰਦਾ ਹੈ, ਸਾਧੂ ਵੀ ਹੁੰਦਾ ਹੈ, ਮਹਾਂਪੁਰਖ ਵੀ ਹੁੰਦਾ ਹੈ। ਅਲੱਗ-ਅਲੱਗ ਅਰਥ ਨੇ ਗੁਰਬਾਣੀ ਦੇ ਅੰਦਰ। ਸੰਤ ਕਾ ਮਾਰਗ ਧਰਮ ਕੀ ਪੌੜੀ, ਇਹ ਰਸਤਾ ਹੈ ਕਿ Simran ਹੀ ਧਰਮ ਦੀ ਪੌੜੀ ਹੈ, ਜਿਹਦੇ ਰਾਹੀਂ ਮਨੁੱਖ ਉਹ ਮਾਲਕ ਦੇ ਚਰਨਾਂ ਵਿੱਚ ਕਬੂਲ ਹੁੰਦਾ ਹੈ ਤੇ ਉਹਦੀ ਅਰਦਾਸ ਕਬੂਲ ਹੁੰਦੀ ਹੈ। ਮਹਾਰਾਜ ਕਹਿੰਦੇ ਪਦਾਰਥਾਂ ਦੀ ਕਿਹੜੀ ਗੱਲ ਹੈ, ਇਹ ਤੇ ਕੋਟ ਜਨਮ ਕੇ ਕਿਲ ਵਿਖ ਨਾਸੇ, ਕਰੋੜਾਂ ਜਨਮਾਂ ਦੇ ਪਾਪ ਦੂਰ ਹੋ ਜਾਂਦੇ ਆ। ਮਿਲ ਜੇਗਾ ਐਸਾ ਗੁਰੂ? ਥਾਂ ਥਾਂ ਭਟਕਦੇ ਫਿਰਦੇ ਆ, ਗੁਰੂ ਬੋਲਦਾ ਹੈ, ਠਾਕੁਰ ਹਮਰਾ ਸਦ ਬੋਲੰਤਾ। ਸਾਡਾ ਠਾਕੁਰ ਤੇ ਬੋਲਦਾ ਹੈ, ਬੋਲ ਕੇ ਦੱਸਦਾ ਸਭ ਕੁਝ, ਪਰ ਸੁਣ ਤੇ ਸਹੀ ਤੂੰ, ਕਦੇ ਟਾਈਮ ਤਾਂ ਦੇ। ਜਿਹਨੇ ਸਵਾਸ ਦਿੱਤੇ, ਜਿਹਨੇ ਜ਼ਿੰਦਗੀ ਦਿੱਤੀ, ਜਿਹਨੇ ਕੰਮਕਾਰ ਦਿੱਤੇ, ਇਹਦੇ ਕੋਲ ਉਹਦੇ ਲਈ ਸਮਾਂ ਨਹੀਂ ਹੈ। ਆਖੋ ਸਤਨਾਮ
ਸ਼੍ਰੀ Waheguru.
ਕੋਟ ਜਨਮ ਕੇ ਕਿਲ ਵਿਖ ਨਾਸੇ ਹਰ ਚਰਣੀ ਚਿੱਤ ਲਾਏ। ਕਹਿੰਦੇ ਜਿਹੜਾ ਮਨੁੱਖ Simran ਦੇ ਰਾਹੀਂ ਚਿੱਤ ਜੋੜ ਕੇ ਰੱਖਦਾ ਹੈ, ਉਹਦੇ ਕਰੋੜਾਂ ਜਨਮਾਂ ਦੇ ਪਾਪ ਨਾਸ ਹੋ ਜਾਂਦੇ ਆ। ਉਹੀ ਗੁਰੂ ਨਾਨਕ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਭੇਦ ਨਾ ਸਮਝਿਓ ਕਿਤੇ ਵੀ ਫਰਕ ਹੈ। ਇੱਕ ਵਾਰੀ ਮੈਂ ਬੇਨਤੀ ਕਰ ਰਿਹਾ ਸੀ ਵੀ ਐਦਾਂ ਕਦੇ ਨਾ ਕਹੋ ਕਿ ਗੁਰੂ ਨਾਨਕ ਦੇਵ ਮਹਾਰਾਜ ਦੀ ਹੁੰਦੇ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਹੈਗੇ ਆ। ਇਹ ਨਾ ਕਹੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੁੰਦੇ ਸੀ, ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਹੈਗੇ ਆ, ਸਾਡੇ ਸਾਹਮਣੇ ਬੈਠੇ ਆ। ਅੱਖ ਚਾਹੀਦੀ ਆ ਵੇਖਣ ਵਾਲੀ। ਮੇਰੇ ਵਰਗਾ ਪੜ੍ਹਦਾ ਵੀ ਰੋਜ਼ ਹੈ, ਗਾਉਂਦਾ ਵੀ ਰੋਜ਼ ਹੈ, ਮੱਥਾ ਵੀ ਰੋਜ਼ ਹੈ ਟੇਕਦਾ, ਪਰ ਪਹਿਚਾਣ ਨਹੀਂ ਸਕੀਆਂ ਅੱਖਾਂ। ਗੱਲਾਂ ਰੋਜ਼ ਸੀ ਨਰੈਣ ਨਾਲ ਹੁੰਦੀਆਂ, ਗੱਲਾਂ ਤਾਂ ਰੋਜ਼ ਹੀ ਕਰਦੇ ਆ ਮਹਾਰਾਜ ਨਾਲ। ਹੋਈ ਨਾ ਪਛਾਣ ਅੱਖ ਤੋਂ, ਰੋਜ਼ ਸੀ ਨਰੈਣ ਨਾਲ ਹੁੰਦੀਆਂ, ਹੋਈ ਨਾ ਪਛਾਣ ਅੱਖ ਤੋਂ।
ਗੱਲਾਂ ਰੋਜ਼ ਸੀ ਨਰੈਣ ਨਾਲ ਹੁੰਦੀਆਂ, ਹੋਈ ਨਾ ਪਛਾਣ ਅੱਖ ਤੋਂ। ਗੱਲਾਂ ਰੋਜ਼ ਸੀ ਨਰੈਣ ਨਾਲ ਹੁੰਦੀਆਂ, ਹੋਈ ਨਾ ਪਛਾਣ ਅੱਖ ਤੋਂ। ਗੱਲਾਂ ਰੋਜ਼ ਸੀ ਨਰੈਣ ਨਾਲ ਹੁੰਦੀਆਂ, ਹੋਈ ਨਾ ਪਛਾਣ ਅੱਖ ਤੋਂ। ਗੱਲਾਂ ਰੋਜ਼ ਸੀ ਨਰੈਣ ਨਾਲ ਹੁੰਦੀਆਂ, ਹੋਈ ਨਾ ਪਛਾਣ ਅੱਖ ਤੋਂ।
ਉਹ ਤੂੰ ਜਾਣੇ ਨਾ ਜਾਣੇ, ਤੂੰ ਜਾਣੇ ਨਾ ਜਾਣੇ, ਤੇਰੇ ਘਰ ਗੁਰੂ ਨਾਨਕ ਆਇਆ ਏ। ਤੂੰ ਜਾਣੇ ਨਾ ਜਾਣੇ, ਤੇਰੇ ਘਰ ਗੁਰੂ ਨਾਨਕ ਆਇਆ।
ਹਾਂ ਤੂੰ ਜਾਣੇ ਨਾ ਜਾਣੇ, ਤੇਰੇ ਘਰ ਗੁਰੂ ਨਾਨਕ ਆਇਆ ਏ। ਹਾਂ ਤੂੰ ਜਾਣੇ ਨਾ ਜਾਣੇ, ਤੇਰੇ ਘਰ ਗੁਰੂ ਨਾਨਕ ਆਇਆ ਏ।
ਤੂੰ ਜਾਣੇ ਨਾ ਜਾਣੇ ਤੇਰੇ ਘਰ ਗੁਰੂ ਨਾਨਕ ਆਇਆ ਏ। ਤੂੰ ਜਾਣੇ ਨਾ ਜਾਣੇ ਤੇਰੇ ਘਰ ਗੁਰੂ ਨਾਨਕ ਆਇਆ ਏ।
ਘਰ ਗੁਰੂ ਨਾਨਕ ਆਇਆ ਏ, ਘਰ ਗੁਰੂ ਨਾਨਕ ਆਇਆ ਏ, ਘਰ ਗੁਰੂ ਨਾਨਕ ਆਇਆ ਏ, ਤੇਰੇ ਘਰ ਗੁਰੂ ਨਾਨਕ ਆਇਆ ਏ।
ਹਾਂ ਘਰ ਗੁਰੂ ਨਾਨਕ ਆਇਆ ਏ, ਤੇਰੇ ਘਰ ਗੁਰੂ ਨਾਨਕ ਆਇਆ ਏ। ਹਾਂ ਘਰ ਗੁਰੂ ਨਾਨਕ ਆਇਆ ਏ, ਤੇਰੇ ਘਰ ਗੁਰੂ ਨਾਨਕ ਆਇਆ ਏ। ਘਰ ਗੁਰੂ ਨਾਨਕ ਆਇਆ ਏ, ਤੇਰੇ ਘਰ ਗੁਰੂ ਨਾਨਕ ਆਇਆ ਏ। ਘਰ ਗੁਰੂ ਨਾਨਕ ਆਇਆ ਏ, ਤੇਰੇ ਘਰ ਗੁਰੂ ਨਾਨਕ ਆਇਆ ਏ।
ਹੋ ਤੂੰ ਜਾਣੇ ਨਾ ਜਾਣੇ ਤੇਰੇ ਘਰ ਗੁਰੂ ਨਾਨਕ ਆਇਆ ਏ। ਤੂੰ ਜਾਣੇ ਨਾ ਜਾਣੇ ਤੇਰੇ ਘਰ ਗੁਰੂ ਨਾਨਕ ਆਇਆ ਏ।
ਹਾਂ ਤੂੰ ਜਾਣੇ ਨਾ ਜਾਣੇ ਤੇਰੇ ਘਰ ਗੁਰੂ ਨਾਨਕ ਆਇਆ ਏ। ਹਾਂ ਤੂੰ ਜਾਣੇ ਨਾ ਜਾਣੇ ਤੇਰੇ ਘਰ ਗੁਰੂ ਨਾਨਕ ਆਇਆ। ਤੂੰ ਜਾਣੇ ਨਾ ਜਾਣੇ ਤੇਰੇ ਘਰ ਗੁਰੂ ਨਾਨਕ ਆਇਆ ਏ। ਤੂੰ ਜਾਣੇ ਨਾ ਜਾਣੇ ਤੇਰੇ ਘਰ ਗੁਰੂ ਨਾਨਕ ਆਇਆ ਏ।
ਤੂੰ ਉਸਤਤ ਕਰਦਾ ਰਹਿ, ਉਸਤਤ ਕਰੋ ਸਦਾ ਪ੍ਰਭ
ਆਪਣੇ।
ਜਿਨ ਪੂਰੀ ਕਲ ਰਾਖੀ। ਜਿਸ ਪਰਮਾਤਮਾ ਨੇ ਸਾਰੇ ਸੰਸਾਰ ਦੇ ਵਿੱਚ ਆਪਣੀ ਪੂਰੀ ਸਤਿਆ ਟਿਕਾਈ ਹੋਈ ਹੈ ਸਭ ਵਿੱਚ, ਉਹਦੀ ਸਤਿਆ ਨਾਲ ਹੀ ਤਾਂ ਹੈ ਸਾਰਾ ਕੁਝ। ਉਹਦੀ ਸਤਿਆ ਤੋਂ ਬਾਅਦ ਕੁਝ ਵੀ ਨਹੀਂ ਹੈ। ਜੀ ਜੰਤ ਸਭ ਭਏ ਪਵਿੱਤਰਾ ਸਤਿਗੁਰ ਕੀ ਸੱਚ ਸਾਖੀ। ਸਾਰੇ ਹੀ ਪ੍ਰਾਣੀ ਸੱਚੇ ਜੀਵਨ ਵਾਲੇ ਬਣ ਜਾਂਦੇ ਆ ਜਿਹੜੇ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਦੇ ਆ। ਦੇਵਤਿਆਂ ਵਰਗਾ ਜੀਵਨ ਬਣ ਜਾਂਦਾ ਹੈ, ਜ਼ਿੰਦਗੀ ਜਿਉਣ ਦਾ ਤਰੀਕਾ ਆ ਜਾਂਦਾ ਹੈ ਤੇ ਆ ਖੁਸ਼ੀਆਂ ਮਿਲ ਜਾਂਦੀਆਂ ਨੇ। ਜੇ ਘਰ ਹੀ ਨਰਕ ਹੈ, ਅਗਲੇ ਸਵਰਗ ਕੀ ਵੇਖੇਗਾ ਜਦੋਂ ਇੱਥੇ ਹੀ ਨਹੀਂ ਜ਼ਿੰਦਗੀ ਵਿੱਚ ਆਨੰਦ। ਆਪਣੇ ਵਧੀਆ ਤਰੀਕੇ ਨਾਲ ਜੀਵਨ ਹੀ ਨਹੀਂ ਜਿਉ ਰਿਹਾ। ਇਹ ਜੀਵਨ ਮਿਲਣਾ ਪਿਆਰਿਓ ਗਿਆਨ ਤੋਂ। ਗਿਆਨ ਕਿੱਥੋਂ ਮਿਲਣਾ ਹੈ? ਗੁਰੂ ਤੋਂ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਮਨ ਹੈ ਜਿਹੜਾ ਗਿਆਨ ਦਾ ਬੰਨਿਆ ਰਹਿ ਸਕਦਾ ਹੈ ਨਸ਼ਿਆਂ ਤੋਂ, ਵਿਸ਼ਿਆਂ ਤੋਂ, ਵਿਕਾਰਾਂ ਤੋਂ। ਇਹ ਤਾਂ ਗਿਆਨ ਦਾ ਬੰਨਿਆ ਦੂਰ ਹੋ ਸਕਦਾ ਹੈ। ਤੇ ਗਿਆਨ ਮੇਰੇ ਵਰਗੇ ਤੋਂ ਨਹੀਂ ਮਿਲਦਾ, ਗਿਆਨ ਗੁਰੂ ਤੋਂ ਮਿਲਦਾ ਹੈ। ਆਪਾਂ ਤੇ ਆਪ ਗੁਰੂ ਤੋਂ ਗਿਆਨ ਲੈਂਦੇ ਆ। ਸੰਗਤ ਤਾਂ ਗੁਰੂ ਦਾ ਰੂਪ ਹੈ। ਮੈਂ ਤੁਹਾਨੂੰ ਨਹੀਂ ਸਮਝਾ ਰਿਹਾ। ਜੇ ਤੁਸੀਂ ਕਹੋ ਵੀ ਮੈਂ ਉਪਦੇਸ਼ ਕਰ ਰਿਹਾ, ਮੈਂ ਕੋਈ ਉਪਦੇਸ਼ ਨਹੀਂ ਕਰ ਰਿਹਾ। ਉਪਦੇਸ਼ ਤਾਂ ਗੁਰੂ ਗ੍ਰੰਥ ਸਾਹਿਬ ਜੀ ਕਰ ਰਹੇ ਆ। ਆਖੋ ਸਤਿਨਾਮ।